ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਆਪਾਂ ਦੇਖੀਏ ਕਿ ਬੱਚਿਆਂ ਦੇ ਬਾਰੇ ਵਿੱਚ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਸਿਖਾਉਂਦਾ ਆ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਆ ਜ਼ਬੂਰਾਂ ਦੀ ਕਿਤਾਬ, ਉਹਦਾ 127 ਨੰਬਰ ਅਧਿਆਏ ਤੇ ਉਹਦੀ 3 ਨੰਬਰ ਪੰਕਤੀ। ਇਹਦੇ ਚ ਇਦਾਂ ਲਿਖਿਆ, ਵੇਖੋ ਬੱਚੇ ਯਹੋਵਾ ਵੱਲੋਂ ਮਿਰਾਸ ਹਨ, ਢਿੱਡ ਦਾ ਫਲ ਇੱਕ ਇਨਾਮ ਹੈ। ਹਾਲੇਲੂਇਆ। ਜਿਹੜੇ ਸਾਡੇ ਪੁੱਤਰ ਆ ਜਾਂ ਸਾਡੀਆਂ ਧੀਆਂ ਆ, ਜੋ ਵੀ ਪਰਮੇਸ਼ਵਰ ਨੇ ਸਾਨੂੰ ਬੱਚਿਆਂ ਦੇ ਰੂਪ ਵਿੱਚ ਆਸ਼ੀਸ਼ ਦਿੱਤੀ ਆ, ਇਹ ਸਾਨੂੰ ਪਰਮੇਸ਼ਵਰ ਨੇ ਇੱਕ ਮਿਰਾਸ ਦੇ ਰੂਪ ਵਿੱਚ, ਹੈਰੀਟੇਜ ਦੇ ਵਾਂਗ ਸਾਨੂੰ ਪਰਮੇਸ਼ਵਰ ਨੇ ਇੱਕ ਇਨਾਮ ਦਿੱਤਾ ਆ। ਹਾਲੇਲੂਇਆ। ਸੋ ਹੁਣ ਸਾਡਾ ਫਰਜ਼ ਬਣਦਾ ਆ ਵੀ ਆਪਾਂ ਇਸ ਇਨਾਮ ਨੂੰ ਔਰ ਇਸ ਜਾਇਦਾਦ ਨੂੰ ਜੋ ਪਰਮੇਸ਼ਵਰ ਨੇ ਸਾਨੂੰ ਦਿੱਤੀ ਆ, ਅਸੀਂ ਇਹਨੂੰ ਕਿਵੇਂ ਸੰਭਾਲਣਾ ਆ ਕਿ ਇਹ ਸਦਾ ਤੀਕ ਕਾਇਮ ਰਵੇ ਔਰ ਇਹ ਬਹੁਤ ਫਲ ਲੈ ਕੇ ਆਵੇ। ਹਾਲੇਲੂਇਆ। ਜਦੋਂ ਕਿਸੇ ਨੂੰ ਇਨਾਮ ਮਿਲਦਾ ਆ ਤੇ ਉਹਨੂੰ ਇਨਾਮ ਨੂੰ ਕਿਵੇਂ ਸੰਭਾਲੀਦਾ ਆ? ਲੁਕੋ ਕੇ ਰੱਖੀਦਾ ਨਹੀਂ, ਪਰ ਉਹਨੂੰ ਝਾੜ ਪੂੰਝ ਕੇ ਸਵਾਰ ਕੇ ਰੱਖੀਦਾ ਔਰ ਦੱਸੀਦਾ ਆ ਸਭ ਨੂੰ ਵੀ ਇਹ ਮੈਨੂੰ ਕਾਹਦਾ ਇਨਾਮ ਮਿਲਿਆ ਆ। ਇਦਾਂ ਹੀ ਹੁੰਦਾ ਨਾ, ਚਾਹੇ ਕਿਸੇ ਨੂੰ ਮੈਡਲ ਮਿਲਦਾ, ਸਰਟੀਫਿਕੇਟ ਮਿਲਦਾ, ਸ਼ੀਲਡ ਮਿਲਦੀ, ਟਰੋਫੀ ਮਿਲਦੀ, ਜੋ ਵੀ ਆ, ਇਨਾਮ ਦੀ ਸ਼ਾਬਾਸ਼ੀ ਵੀ ਮਿਲੀ ਹੋਵੇ ਨਾ, ਉਹ ਵੀ ਬੜੀ ਗੱਲ ਆ। ਉਹ ਫੋਟੋ ਵੀ ਸਾਂਭੀ ਦੀ ਆ, ਜੇ ਕਿਸੇ ਨੇ ਸ਼ਾਬਾਸ਼ੇ ਦਿੰਦਿਆਂ ਦੀ, ਜਿਹਨੇ ਸ਼ਾਬਾਸ਼ ਦਿੱਤੀ ਹੋਵੇ ਨਾਲ ਉਹਦੇ ਫੋਟੋ ਹੋਵੇ ਤੇ ਉਹਦੀ ਫੋਟੋ ਵੀ ਸਾਂਭ ਕੇ ਰੱਖੀ ਦੀ ਆ। ਤਾਂ ਪਰਮੇਸ਼ਵਰ ਨੇ ਸਾਨੂੰ ਕਿੰਨਾ ਸੋਹਣਾ ਇਨਾਮ ਦਿੱਤਾ ਆ ਬੱਚਿਆਂ ਦੇ ਰੂਪ ਦੇ ਵਿੱਚ। ਹਾਲੇਲੂਇਆ। ਸੋ ਸੱਚੀ ਤੁਸੀਂ ਇਸ ਇਨਾਮ ਨੂੰ ਝਾੜਨਾ ਪੂੰਝਣਾ ਤੇ ਸਵਾਰ ਕੇ ਰੱਖਣਾ ਆ, ਘੱਟਾ ਨਹੀਂ ਪੈਣ ਦੇਣਾ। ਜੇ ਘੱਟਾ ਪੈ ਗਿਆ ਕੀ ਹੋਣਾ? ਲਿਸ਼ਕ ਘਟ ਜਾਣੀ ਆ ਇਹਦੀ। ਤੁਹਾਨੂੰ ਪਤਾ ਜੇ ਇਨਾਮ ਚਾਂਦੀ, ਪਿੱਤਲ ਜਾਂ ਤਾਂਬੇ ਦਾ ਹੋਵੇ ਤੇ ਉਹਨੂੰ ਸਮੇਂ-ਸਮੇਂ ਤੇ ਉਹਦੀ ਟਰੀਟਮੈਂਟ ਨਾ ਕੀਤੀ ਜਾਏ, ਉਹਦੀ ਸਫਾਈ ਨਾ ਕੀਤੀ ਜਾਏ ਤੇ ਉਹ ਕਾਲਾ ਹੋ ਜਾਂਦਾ ਹੈ, ਉਹਦੀ ਲਿਸ਼ਕ ਘਟ ਜਾਂਦੀ ਹੈ।
ਤੇ ਉਹਦੀ ਲਿਸ਼ਕ ਬਰਕਰਾਰ ਰੱਖਣ ਦੇ ਲਈ ਕਈ ਵਾਰੀ ਇਹੋ ਜਿਹੀ ਟਰੀਟਮੈਂਟ ਕਰਨੀ ਪੈਂਦੀ ਆ ਜਿਹੜੀ ਥੋੜੀ ਜਿਹੀ ਸਖਤ ਹੁੰਦੀ ਆ। ਜੇ ਪਿੱਤਲ ਦਾ ਭਾਂਡਾ ਲਿਸ਼ਕਾਉਣਾ ਹੋਵੇ, ਦੇਖ ਲਓ ਕਿੱਦਾਂ ਰੇਤ ਲਾ ਕੇ ਮਾਂਜਣਾ ਪੈਂਦਾ ਆ। ਪਰ ਜੇ ਉਹਨੂੰ ਰੇਤ ਲਾ ਕੇ ਮਾਂਜੀਦਾ, ਫਿਰ ਲਿਸ਼ਕਦਾ ਦੇਖ ਲਓ ਕਿੱਦਾਂ ਆ। ਇਦਾਂ ਹੀ ਜੇ ਆਪਾਂ ਇਹਨਾਂ ਨੂੰ ਝਾੜ ਸਵਾਰ ਕੇ ਨਾ ਰੱਖਿਆ, ਫਿਰ ਇਹਨਾਂ ਦੀ ਲਿਸ਼ਕ ਫਿੱਕੀ ਹੋ ਜਾਣੀ ਆ। ਮਾੜਾ ਮਾੜਾ ਇਹਨਾਂ ਤੇ ਕੂਚਾ ਫੇਰਦੇ ਰਿਹਾ ਕਰੋ। ਸਮਝ ਆ ਰਹੀ ਹੈ ਤੁਹਾਨੂੰ ਕੀ ਕਹਿ ਰਹੇ ਆ? ਥੋੜਾ ਥੋੜਾ ਝਿੜਕਦੇ ਰਹਿਣਾ ਆ, ਥੋੜਾ ਥੋੜਾ ਕਿਹਾ ਆ। ਜਦੋਂ ਗਲਤੀ ਕਰਦੇ ਆ, ਨਿੱਕੇ ਜਿਹੇ ਹੀ ਆ, ਉਦੋਂ ਹੀ ਉਹਨਾਂ ਨੂੰ ਗਲਤੀ ਤੋਂ ਝਿੜਕਣਾ ਆ। ਇਹ ਨਹੀਂ ਸੋਚਣਾ ਹਜੇ ਤਾਂ ਇਹ ਛੋਟੇ ਆ, ਕੋਈ ਨਹੀਂ, ਜਦੋਂ ਵੱਡੇ ਹੋਊਗੇ ਆਪੇ ਸਮਝ ਆ ਜਾਣੀ। ਆਪੇ ਨਹੀਂ ਸਮਝ ਆਉਣੀ ਉਹਨਾਂ ਨੂੰ। ਜੋ ਤੁਸੀਂ ਸਮਝਾਉਣਾ ਚਾਹੋਗੇ ਉਹ ਉਹਨਾਂ ਨੂੰ ਸਮਝ ਆਉਣਾ ਆ। ਜੇ ਤੁਸੀਂ ਉਹਨਾਂ ਨੂੰ ਕੁਛ ਨਾ ਸਮਝਾਇਆ, ਜੋ ਉਹਨਾਂ ਨੇ ਆਲੇ ਦੁਆਲੇ ਦੇਖਣਾ ਫਿਰ ਉਹ ਉਹਨਾਂ ਨੂੰ ਸਮਝ ਵਿੱਚ ਆ ਜਾਣਾ ਆ। ਪਰ ਜੇ ਤੁਸੀਂ ਸਮਝਾਓਗੇ ਫਿਰ ਉਹਨਾਂ ਨੂੰ ਉਹੀ ਸਮਝ ਆਉਣਾ ਜੋ ਤੁਸੀਂ ਚਾਹੁੰਦੇ ਆ। ਬੱਚੇ ਕੋਰੇ ਕਾਗਜ਼ ਦੀ ਨਿਆਈ ਆ, ਤੁਸੀਂ ਜੋ ਮਰਜ਼ੀ ਇਹਨਾਂ ਉੱਤੇ ਲਿਖ ਸਕਦੇ ਆ। ਤੁਸੀਂ ਦੇਖੋ, ਜਦੋਂ ਬੱਚਾ ਪੈਦਾ ਹੁੰਦਾ ਆ, ਉਹਨੂੰ ਨਹੀਂ ਪਤਾ ਮੇਰਾ ਦਾਦਾ, ਨਾਨਾ, ਦਾਦੀ, ਨਾਨੀ ਕੌਣ ਆ, ਚਾਚਾ, ਚਾਚੀ, ਭੈਣ ਭਰਾ ਕੌਣ ਆ, ਕੋਈ ਉਹਨੂੰ ਕੁਛ ਨਹੀਂ ਪਤਾ। ਬਸ ਉਹਨੂੰ ਇੱਕ ਮਾਂ ਦਾ ਜਿਹੜਾ ਮਹਿਕ ਆ ਨਾ, ਉਹ ਉਹਦੀ ਪਹਿਚਾਣ ਆ, ਕਿਉਂਕਿ ਉਸ ਮਹਿਕ ਦੇ ਵਿੱਚ ਹੀ ਉਹ ਪਲਿਆ ਆ। ਤੇ ਉਹ ਜਦੋਂ ਵੀ ਆਪਣੀ ਮਾਂ ਦੇ ਕੋਲ ਜਾਂਦਾ ਬਹੁਤ ਕੰਫਰਟੇਬਲ ਹੋ ਜਾਂਦਾ, ਕਿਉਂਕਿ ਉਹਨੂੰ ਉਸ ਸਮੈਲ ਤੋਂ ਪਹਿਚਾਣਦਾ ਆ, ਉਸ ਸਪਰਸ਼ ਤੋਂ ਪਹਿਚਾਣ ਲੈਂਦਾ ਆ। ਪਰ ਉਹ ਜਿੱਦਾਂ ਇੱਕ ਪਰਸਨਲ ਡਾਇਰੀ ਹੁੰਦੀ ਆ, ਤੁਸੀਂ ਜੋ ਕੁਛ ਉਹਦੇ ਤੇ ਲਿਖਦੇ ਆ ਉਹ ਇੱਕ ਯਾਦ ਬਣ ਜਾਂਦੀ ਆ। ਇਦਾਂ ਹੀ ਤੁਸੀਂ ਫਿਰ ਉਸ ਬੱਚੇ ਨੂੰ ਦੱਸਦੇ ਆ, ਇਹ ਤੇਰੀ ਦੀਦੀ ਆ, ਇਹ ਤੇਰਾ ਭਾ ਆ, ਇਹ ਭੂਆ ਆ, ਇਹ ਮਾਮਾ ਆ, ਇਹ ਮਾਸੀ ਆ। ਫਿਰ ਉਹਦੇ ਅੰਦਰ ਉਹ ਡਾਟਾ ਫੀਡ ਹੋਣ ਲੱਗ ਜਾਂਦਾ ਆ। ਇਦਾਂ ਹੀ ਆ, ਆਪੇ ਨਹੀਂ ਪਤਾ ਹੁੰਦਾ, ਪਰ ਆਪਾਂ ਉਹਨੂੰ ਦੱਸਦੇ ਆ, ਫਿਰ ਉਹਦੇ ਅੰਦਰ ਉਹ ਡਾਟਾ ਫੀਡ ਹੁੰਦਾ ਆ। ਉਹ ਤੁਹਾਨੂੰ ਇੱਕ ਬਲੈਂਕ ਡਿਸਕ ਦਿੱਤੀ ਗਈ ਆ, ਹੁਣ ਤੁਹਾਡੀ ਮਰਜ਼ੀ ਆ ਤੁਸੀਂ ਉਹਦੇ ਅੰਦਰ ਕਿਹੋ ਜਿਹਾ ਡਾਟਾ ਸਟੋਰ ਕਰਨਾ ਆ। ਕੁਛ ਲੋਕੀ ਇੰਨਾ ਸੋਹਣਾ ਡਾਟਾ ਸਟੋਰ ਕਰਦੇ ਆ ਬੱਚਿਆਂ ਦੇ ਅੰਦਰ, ਉਹਨਾਂ ਦੇ ਬੱਚੇ ਬਹੁਤ ਇੰਟੈਲੀਜੈਂਟ ਹੁੰਦੇ ਆ, ਬਹੁਤ ਉਹਨਾਂ ਨੂੰ ਐਟੀਕੇਟਸ ਹੁੰਦੇ, ਬਹੁਤ ਸਮਝਦਾਰੀ ਦੇ ਨਾਲ ਉਹ ਬੋਲਦੇ ਆ, ਬਹੁਤ ਸੋਹਣਾ ਖਾਂਦੇ ਪੀਂਦੇ ਉੱਠਦੇ ਬਹਿੰਦੇ ਆ। ਤੇ ਕੁਛ ਓਨੀਆਂ ਵੱਡੀਆਂ ਗਾਲਾਂ ਉਹਨਾਂ ਦੇ ਪਿਓ ਨਹੀਂ ਕੱਢਦੇ ਜਿੰਨੀਆਂ ਵੱਡੀਆਂ ਗਾਲਾਂ ਉਹਨਾਂ ਦੇ ਜਵਾਕ ਕੱਢਦੇ ਆ। ਇਹ ਗਲਤੀ ਕਿਹਦੀ ਆ? ਮਾਂ ਪਿਓ ਦੀ। ਸੋ ਬਹੁਤ ਜ਼ਰੂਰੀ ਆ ਆਪਾਂ ਬੱਚਿਆਂ ਨੂੰ ਸਹੀ ਗੱਲਾਂ ਸਿਖਾਈਏ। ਤੁਸੀਂ ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਮੈਨੂੰ ਪਤਾ ਨਹੀਂ ਤੁਸੀਂ ਕੀ ਦੇਖਦੇ ਆ YouTube ਤੇ, ਪਰ ਹੋ ਸਕਦਾ ਤੁਹਾਡੇ ਚੋਂ ਕਈਆਂ ਨੇ ਦੇਖਿਆ ਹੋਵੇ, ਕਈ ਛੋਟੇ ਛੋਟੇ ਨਿਆਣੇ ਆ, ਉਹ ਐਡਾ ਕਮਾਲ ਦਾ ਡਾਂਸ ਕਰਦੇ ਆ ਵੀ ਵੱਡਿਆਂ ਨੂੰ ਮਾਤ ਪਾਉਂਦੇ। ਕਈ ਛੋਟੇ ਛੋਟੇ ਬੱਚੇ ਉਹ ਐਡਾ ਜ਼ਬਰਦਸਤ ਤਬਲਾ ਵਜਾਉਂਦੇ ਆ ਕਿ ਜਿਨ੍ਹਾਂ ਨੂੰ ਅਸੀਂ ਉਸਤਾਦ ਕਹਿੰਦੇ ਨਾ, ਉਹਨਾਂ ਨੂੰ ਵੀ ਪਿੱਛੇ ਛੱਡਦੇ। ਕੋਈ ਬਹੁਤ ਛੋਟੇ ਜਿਹੇ ਬੱਚੇ ਗਾਉਂਦੇ ਬਹੁਤ ਸੋਹਣਾ ਆ, ਕੋਈ ਛੋਟੇ ਜਿਹੇ ਬੱਚੇ ਜਿਮਨਾਸਟਿਕ ਬਹੁਤ ਅੱਛੀ ਕਰਦੇ ਆ। ਕੁਝ ਛੋਟੇ ਛੋਟੇ ਬੱਚਿਆਂ ਨੇ ਵੱਡੀਆਂ ਵੱਡੀਆਂ ਅਚੀਵਮੈਂਟਸ ਕੀਤੀਆਂ ਆ। ਉਹਦੇ ਪਿੱਛੇ ਬਹੁਤ ਵੱਡਾ ਰੋਲ ਉਹਨਾਂ ਦੇ ਪੇਰੈਂਟਸ ਦਾ ਆ। ਅੱਜ ਤੁਹਾਡੇ ਕੋਲੇ 1 ਸਾਲ ਦਾ ਬੱਚਾ ਆ, ਤੁਸੀਂ ਉਹਨੂੰ ਸਵਿਮਿੰਗ ਦੇ ਵਿੱਚ ਪਾ ਦਿਓ, ਉਹਨੇ ਸਵਿਮਿੰਗ ਕਰਨ ਲੱਗ ਜਾਣੀ ਆ। ਤੁਸੀਂ ਉਹਨੂੰ ਰਨਿੰਗ ਦੇ ਵਿੱਚ ਪਾ ਦਿਓ, ਉਹਨੇ ਰਨਿੰਗ ਕਰਨ ਲੱਗ ਜਾਣੀ। ਤੁਸੀਂ ਰੈਸਲਿੰਗ 'ਚ ਪਾ ਦਿਓ, ਉਹਨੇ ਰੈਸਲਿੰਗ ਕਰਨ ਲੱਗ ਜਾਣੀ। ਤੁਸੀਂ ਉਹਨੂੰ ਦੁਨੀਆ ਦੇ ਲੱਚਰ ਗਾਣੇ ਸਿਖਾ ਦਿਓ, ਉਹਨੇ ਲੱਚਰ ਗਾਣੇ ਗਾਈ ਜਾਣੇ। ਤੁਸੀਂ ਉਹਨੂੰ ਸ਼ਬਦ ਕੀਰਤਨ, ਭਜਨ ਬੰਦਗੀ ਸਿਖਾ ਦਿਓ, ਉਹਨੇ ਭਜਨ ਬੰਦਗੀ ਕਰੀ ਜਾਣੀ ਹੈ। ਇਹ ਮੁਕੰਮਲ ਰੀਤੀ ਦੇ ਨਾਲ ਤੁਹਾਡੇ ਹੱਥ ਵਿੱਚ ਆ ਕਿ ਤੁਸੀਂ ਉਹਨੂੰ ਕਿਹੋ ਜਿਹਾ ਉਸਤਾਦ ਬਣਾਉਣਾ ਹੈ। ਪਰਮੇਸ਼ਵਰ ਨੇ ਤੁਹਾਨੂੰ ਦੇ ਦਿੱਤਾ, ਹੁਣ ਤੁਸੀਂ ਆਪਣੇ ਲਈ ਉਹਨੂੰ ਕਿਵੇਂ ਦਾ ਬਣਾਉਣਾ ਚਾਹੁੰਦੇ ਆ, ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਆ।